2 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਦਿੱਤੇ ਗਏ ਨਵੀਂ ਭਰਤੀ ਦੇ ਆਦੇਸ਼ਾਂ ਤੋਂ ਬਾਅਦ ਲਗਾਤਾਰ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਤੇ ਅਜੇ ਵੀ ਜਾਰੀ ਹੈ। ਇਸ ਦੇ ਚੱਲਦਿਆਂ ਮਨਪ੍ਰੀਤ ਸਿੰਘ ਅਯਾਲੀ ਮੋਗਾ ਪਹੁੰਚੇ। ਇਸ ਮੌਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ ਤੇ ਨਾਲ ਹੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਲਈ ਪਹਿਲਾਂ ਕੀਤੀ ਗਈ ਭਰਤੀ ਪ੍ਰਕਿਰਿਆ ਬਿਲਕੁਲ ਗਲਤ ਸੀ। ਸਾਡੇ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਰੇ ਹੁਕਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ।
ਦੇਖੋ, ਜਿਹੜੀ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ, ਭਰਤੀ ਕਮੇਟੀ ਬਣਾਈ ਗਈ ਸੀ ਜਿਹਦੇ 7 ਮੈਂਬਰ ਸੀ, ਉਸ ਦੇ ਵਿੱਚੋਂ 2 ਅਸਤੀਫਾ ਦੇ ਗਏ। ਉਸ ਤੋਂ ਬਾਅਦ 5 ਮੈਂਬਰਾਂ ਨੂੰ ਜਿਹੜਾ ਆਦੇਸ਼ ਜਾਰੀ ਹੋਏ ਸੀਗੇ ਕਿ ਭਰਤੀ ਸ਼ੁਰੂ ਕੀਤੀ ਜਾਵੇ। ਸੋ ਤਕਰੀਬਨ ਅੱਜ 1.5 ਮਹੀਨੇ ਤੋਂ ਭਰਤੀ ਚੱਲ ਰਹੀ ਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸਾਡੀਆਂ ਜਿਹੜੀਆਂ ਕਾਪੀਆਂ ਚਲੇ ਗਈਆਂ ਨੇ ਅਤੇ ਹੁਣ ਜਿਹੜੀ ਮੋਗਾ ਜ਼ਿਲ੍ਹੇ ਦੀ ਜਿਹੜੀ ਭਰਤੀ ਸੰਬੰਧੀ ਮੀਟਿੰਗ ਰੱਖੀ ਗਈ ਆ 17 ਤਰੀਕ ਨੂੰ, ਉਹ ਇਸੇ ਪੈਲੇਸ ਵਿੰਡਸਰ ਪੈਲੇਸ ਦੇ ਵਿੱਚ ਹੋ ਰਹੀ ਆ। ਉਹਦੇ ਸੰਬੰਧ ਦੇ ਵਿੱਚ ਅੱਜ ਧਰਮਕੋਟ, ਮੋਗਾ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਜਿਹੜਾ ਹਲਕਾ, ਉਹਨਾਂ ਦੇ ਸਾਰੇ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਨਾਲ ਅੱਜ ਮੀਟਿੰਗਾਂ ਕੀਤੀਆਂ ਨੇ ਤਾਂ ਜੋ ਉਸ ਦਿਨ ਵੱਧ ਤੋਂ ਵੱਧ ਇੱਥੇ ਲੋਕਾਂ ਨੂੰ ਇਕੱਤਰ ਕਰ ਸਕੀਏ ਅਸੀਂ ਤੇ ਇਸ ਭਰਤੀ ਮੁਹਿੰਮ ਦਾ ਸਾਰਿਆਂ ਨੂੰ ਹਿੱਸਾ ਬਣਾ ਸਕੀਏ।
ਸਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਇਹ ਜਿਹੜੀ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਹੋਰ ਇਸ ਤੋਂ ਇਲਾਵਾ?
ਬਿਲਕੁਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਪਾਰਟੀ ਬਣੀ 1920 ਦੇ ਵਿੱਚ ਅਤੇ ਹੁਣ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੀ ਹੁਕਮਨਾਮਾ ਹੋਇਆ ਇਸ ਪਾਰਟੀ ਦੀ ਪੁਨਰ ਸੁਰਜੀਤੀ ਦੇ ਲਈ ਇਹ ਭਰਤੀ ਜਿਹੜੀ ਮੁਹਿੰਮ ਚੱਲ ਰਹੀ ਹੈ।
ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜੀ, ਉਸ ਤੋਂ ਬਾਅਦ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਹੋਵੇ ਉਹਨਾਂ ਨੇ, ਤੁਸੀਂ ਕੀਤਾ ਹੋਵੇ?
ਨਹੀਂ, ਬਿਲਕੁਲ ਨਹੀਂ,
ਕਿਉਂਕਿ ਉਹ ਵੀ ਸੁਖਬੀਰ ਸਿੰਘ ਬਾਦਲ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਵੀ ਘੱਟ ਜਿਹੜੇ ਕੀਤੇ ਜਾ ਰਹੇ।
ਬਿਲਕੁਲ। ਦੇਖੋ, ਅਕਾਲ ਤਖ਼ਤ ਦੇ ਹੁਕਮਨਾਮੇ ਤੋਂ ਬਾਗੀ ਹੋ ਕੇ ਉਹਨਾਂ ਨੇ ਜੋ ਪ੍ਰਧਾਨ ਬਣੇ ਨੇ, ਲੇਕਿਨ ਅਸੀਂ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਨੂੰ ਮੰਨ ਰਹੇ ਹਾਂ। ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ ਕਿ ਅਸੀਂ ਕੁਝ ਬਣਨਾ ਚਾਹੁੰਦੇ ਜਾਂ ਮੈਂ ਕੁਝ ਬਣਨਾ ਚਾਹੁੰਦਾ। ਅਸੀਂ ਤਾਂ ਕਿਹੜੀ ਸੇਵਾ ਲੱਗੀ ਹੈ ਅਕਾਲ ਤਖ਼ਤ ਸਾਹਿਬ ਵੱਲੋਂ, ਉਹਨੂੰ ਪੂਰੀ ਕਰ ਰਹੇ ਹਾਂ ਅਸੀਂ।
ਅਯਾਲੀ ਸਾਹਿਬ, ਹੁਣੇ ਹੁਣੇ ਇੱਕ ਚੀਜ਼ ਕਹੀ ਹੈ, ਗਲਤੀ ਕੀਤੀ ਸੀ ਤਾਂ ਮਾਫੀ ਵੀ ਮੰਗੀ, ਤੇ ਫਿਰ ਗਲਤੀਆਂ ਕਰ ਰਹੀਆਂ, ਕੀ ਹੈ ਸਾਰਾ?
ਨਹੀਂ, ਉਹ ਦੱਸਿਆ ਵੀ ਜਿਹੜੇ ਹੁਣ ਸਿੰਘ ਸਾਹਿਬਾਨ ਜਿਨ੍ਹਾਂ ਨੇ ਉਸ ਦਿਨ ਹੁਕਮਨਾਮਾ ਜਾਰੀ ਕੀਤਾ, ਉਹਨਾਂ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, 3 ਸਿੰਘ ਸਾਹਿਬ ਬਦਲ ਦਿੱਤੇ ਗਏ ਤੇ ਉਹਦਾ ਰੋਸ ਆ ਸਾਰੀ ਸਿੱਖ ਕੌਮ ਦੇ ਵਿੱਚ। ਸਿੱਖ ਕੌਮ ਫੇਰ ਨਾਰਾਜ਼ ਹੋ ਗਈ।
ਸਿੱਖਾਂ
ਜੇ ਇਹੀ ਦੇਖੋ ਹੁਕਮਨਾਮਾ ਹੋ ਜਾਂਦਾ, ਉਸ ਤੋਂ ਬਾਅਦ ਇੱਕ ਕਮੇਟੀ ਬਣ ਗਈ, ਕਮੇਟੀ ਤੋਂ ਭਰਤੀ ਕਰਵਾ ਲੈਂਦੇ ਤੇ ਪਾਰਟੀ ਸਟੈਂਡ ਹੋ ਗਈ ਸੀ, ਲੋਕਾਂ ਨੇ ਜੁੜ ਜਾਣਾ ਸੀ। ਦੇਖੋ, ਪ੍ਰਧਾਨ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਐਡੀ ਕਾਹਲੀ ਕੀ ਸੀ? ਜਿਹੜੇ 7 ਮੈਂਬਰ ਆ ਬਣੇ ਸੀਗੇ, ਉਹ ਸਾਰੇ ਅਕਾਲੀ ਦਲ ਨਾਲ ਸੰਬੰਧਿਤ ਸੀ, 30 30 40 40 ਸਾਲ ਤੋਂ, 50 50 ਸਾਲ ਤੋਂ ਕਈ ਪਾਰਟੀ ਲਈ ਕੰਮ ਕਰਦੇ ਆ ਰਹੇ ਸੀ ਵਫਾਦਾਰੀ ਦੇ ਨਾਲ। ਸੋ ਉਹਨਾਂ ਤੋਂ ਜੇ ਭਰਤੀ ਕਰਵਾ ਲੈਂਦੇ, ਹੁਕਮਨਾਮਾ ਮੰਨ ਲੈਂਦੇ ਤਾਂ ਪਾਰਟੀ ਦਾ ਸਟੈਂਡ ਹੋ ਗਈ ਸੀ ਸਾਰੀ, ਲੋਕ ਨਾਲ ਜੁੜ ਜਾਣੇ ਸੀਗੇ। ਪਤਾ ਨਹੀਂ ਕੀ ਕਿਹਨਾਂ ਨੇ ਰਾਇ ਦਿੱਤੀ ਇਹਨਾਂ ਨੂੰ।
ਬਾਰ-ਬਾਰ ਇਕਜੁੱਟਤਾ ਦੀ ਗੱਲ ਕੀਤੀ ਜਾਂਦੀ ਹੈ, ਇਕਜੁੱਟਤਾ ਨਜ਼ਰ ਨਹੀਂ ਆ ਰਹੀ ਜੇ ਗੱਲ ਕਰ।
ਨਹੀਂ, ਇਕਜੁੱਟਤਾ ਤਾਂ ਅੱਜ ਵੀ ਅਸੀਂ ਤਾਂ ਤਿਆਰ ਹਾਂ, ਸਾਡਾ ਤਾਂ ਕੋਈ ਸਵਾਰਥ ਨਹੀਂ, ਸਾਨੂੰ ਤਾਂ ਕੁਛ ਨਹੀਂ ਚਾਹੀਦਾ। ਅਸੀਂ ਤਾਂ ਕੋਈ ਮੰਗ ਨਹੀਂ ਕਰ ਰਹੇ ਵੀ ਸਾਨੂੰ ਜੀ ਆਹ ਬਣਾਓ ਬਣਾਓ। ਅਸੀਂ ਤਾਂ ਕਹਿੰਦੇ ਹਾਂ ਕਿ ਪੰਥ ਦੀਆਂ ਭਾਵਨਾਵਾਂ ਅਨੁਸਾਰ ਸੰਗਤ ਆ ਜਿਹੜੀ ਸਾਡੀ, ਉਹ ਕੀ ਚਾਹੁੰਦੀ ਆ, ਪੰਥ ਕੀ ਚਾਹੁੰਦਾ ਵਾ, ਉਹਨਾਂ ਦੀ ਭਾਵਨਾ ਅਨੁਸਾਰ ਫੈਸਲੇ ਲਏ ਜਾਣ, ਆਪਣੀ ਨਿੱਜੀ ਹਿੱਤ ਛੱਡ ਦੇਣ।
ਜਿਵੇਂ ਤੁਸੀਂ ਕਿਹਾ 6-7 ਜ਼ਿਲ੍ਹਿਆਂ 'ਚ ਮੀਟਿੰਗਾਂ ਹੋਈਆਂ, ਕੀ ਕਹਿੰਦੀਆਂ ਨੇ ਸੰਗਤਾਂ ਸਰ?
ਵੀ ਲੋਕ ਤਾਂ ਕਿਤੇ ਹੁਣ ਜਿਹੜੇ ਸਾਡੇ ਵਰਕਰ ਜਾ ਰਹੇ ਆ, ਕਿਤੇ ਦਿੱਕਤ ਹੀ ਨਹੀਂ ਆ ਰਹੀ ਮੈਂਬਰਸ਼ਿਪ ਦੇ ਲਈ। ਲੋਕ ਤਾਂ ਇਹ ਪਰਚੀ ਲੈ ਕੇ ਮੱਥੇ ਨਾਲ ਲਾਉਂਦੇ ਨੇ ਵੀ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਪਰਚੀ ਆਈ ਆ।
ਮਾਣ ਮਹਿਸੂਸ ਕਰ ਰਹੇ ਨੇ ਸਾਰੇ।
ਲੱਗਦਾ ਨਹੀਂ ਕਿ ਦੋ ਫਾੜ ਹਰੇਕ ਜ਼ਿਲ੍ਹਿਆਂ 'ਚ ਜਿਹੜੀ ਅਕਾਲੀ ਦਲ ਹੋਈ ਹੈ, ਕਈ ਸੁਖਬੀਰ ਸਿੰਘ ਬਾਦਲ ਨਾਲ ਚੱਲ ਰਹੇ ਨੇ, ਕੋਈ ਦੂਸਰੇ ਮੋਟੇ ਧੜੇ ਨਾਲ ਚੱਲ ਰਹੇ ਨੇ?
ਦੇਖੋ, ਅਕਾਲੀ ਦਲ ਇੱਕ ਹੀ ਰਹੂਗਾ ਤੇ ਇੱਕੋ ਹੀ ਸੀਗਾ ਤੇ ਇੱਕੋ ਹੀ ਰਹੂਗਾ ਆਉਣ ਵਾਲੇ ਸਮੇਂ 'ਚ। ਲੋਕਾਂ ਨੇ ਇੱਕ ਪਾਸੇ ਹੀ ਰਹਿਣਾ ਵਾ। ਇਹ ਫੈਸਲਾ ਅੱਗੇ SGPC election 'ਚ ਹੋ ਜਾਊਗਾ, ਜਿਹਦੇ ਨਾਲ ਪੰਥ ਆ ਉਹੀ ਅਕਾਲੀ ਦਲ ਆ।